ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਿਆਰ ਦੁੱਧ ਵਾਲੀ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਬਈ ਨਾਮ ਇਸ਼ਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਇਸ਼ਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਇਸ਼ਾਨ, ਜਿਹੜੀ ਆਪਾਂ ਵੀਰੇ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ?
ਇਹ ਬਈ ਪਹਿਲਾ ਸੂਆ ਸੂਈ ਹੋਈ ਆ, ਚਾਲੀ ਤੋਂ ਪੈਂਤੀ ਦਿਨਾਂ ਦਾ ਸੂ ਉਹ ਆ ਜੀ ਇਹਦਾ, ਸੂਈ ਨੂੰ ਦਿਨ ਹੋ ਗਏ।
ਦੋਸਤੋ, ਚਾਲੀ ਦਿਨ ਮੰਨ ਲਓ, ਵੀਰ ਕਹਿੰਦਾ ਵੀ ਆਪਣਾ ਕੰਮ ਵਪਾਰ ਦਾ ਹੈਗਾ, ਚਾਲੀ ਦਿਨਾਂ ਦਾ ਸੂਆ ਮੰਨ ਸਕਦੇ ਹੋਗੇ। ਚੰਗਾ ਕੱਦ ਕਾਠ, ਗੋਲ ਸਿੰਗ, ਥਣ ਹਵਾਨੇ ਦੀ ਝੋਟੀ ਹੈਗੀ ਆ, ਬਿਲਕੁਲ ਸਾਫ਼, ਫੁੱਲ ਸਾਈਜ਼ ਦੋਸਤੋ ਕੱਦ ਹੈਗਾ।
ਹੂੰ।
ਤੇ ਇਸ਼ਾਨ ਖੋਲ ਲੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਇਸ਼ਾਨ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ। ਲੇਵੇ ਪੱਖੋਂ ਦੋਸਤੋ ਬਿਲਕੁਲ ਐਨ ਸਾਫ਼ ਪੱਧਰ ਝੋਟੀ ਹੈਗੀ ਤੇ ਗੋਲ ਸਿੰਗ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ। ਬਾਕੀ ਸੀਲ ਸੰਤ, ਠੰਡਾ ਸੁਭਾਅ ਹੈਗਾ ਤੇ ਵੀਰਾਂ ਦਾ ਕੰਮ ਦੋਸਤੋ ਹੈਗਾ ਵਪਾਰ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਸਕਦੇ ਹੋਗੇ। ਚੰਗਾ ਕੱਦ ਕਾਠ, ਕਾਲਾ ਰੰਗ ਜਾਮਣ ਵਰਗਾ ਦੋਸਤੋ, ਸਾਈਜ਼ ਫੁੱਲ ਸਾਈਜ਼ ਇਹਨੂੰ ਆਪਾਂ ਕਹਿ ਸਕਦੇ ਹਾਂ, ਛੋਟੀ ਮੰਨ ਕੇ ਆਇਓ ਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਇਸ਼ਾਨ ਨਾਲ ਜਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਹੈਗਾ ਨੱਬੇ ਚਾਰ ਸੌ ਚੌਦਾਂ ਚੌਂਤੀ ਅੱਠ ਸੌ ਚੁਹੱਤਰ। ਤੇ ਇਸ਼ਾਨ, ਹਾਜ਼ਰ ਦੁੱਧ ਕਿੰਨਾ ਕੁ ਵੀਰੇ?
ਹਾਜ਼ਰ ਦੁੱਧ ਬਈ ਇਹ ਥੱਲੇ ਬਾਰਾਂ ਕਿਲੋ ਇਸ ਟਾਈਮ।
ਬਾਰਾਂ ਕਿਲੋ ਮਿਣ ਕੇ ਦੇ ਦੇਂਗੇ।
ਹਾਂ ਬਈ, ਆਲਾ ਚਾਰ ਟਾਈਮ ਚਵਾਈ ਕਰਕੇ ਲਿਜਾ ਸਕਦਾ ਬਈ।
ਤੇ ਬਾਰਾਂ ਕਿਲੋ ਦੋਸਤੋ ਵੀਰ ਕਹਿੰਦਾ ਵੀ ਦੁੱਧ ਹੈ, ਮਿਣ ਕੇ ਤਿੰਨ ਟਾਈਮ ਚਾਰ ਟਾਈਮ ਆਪਣੇ ਘਰੇ ਫੁੱਲ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ ਦੋਸਤੋ। ਬਾਕੀ ਤੁਹਾਨੂੰ ਆਪ ਨੂੰ ਪਤਾ ਵੀ ਜਿਹੜੀ ਪਹਿਲਣ ਝੋਟੀ ਹੈ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਪ੍ਰੋਪਰ ਦੁੱਧ ਤੇ ਆਉਂਦੀ ਹੈ। ਪ੍ਰੋਪਰ ਦੁੱਧ ਬਾਰਾਂ ਕਿਲੋ ਵੀਰ ਕਹਿੰਦਾ ਵੀ ਬੱਚੇ ਨੂੰ ਛੱਡ ਕੇ ਬਿਲਕੁਲ ਐਨ ਤਿਆਰ ਆ। ਹਵਾਨੇ ਤੇ ਬਿੰਜ ਬੁੰਜ ਕਾਫੀ ਚੰਗੀਆਂ ਨੇ, ਬਿਲਕੁਲ ਐਨ ਸਾਫ਼ ਹਵਾਨਾ। ਐਦਾਂ ਦੇ ਹਵਾਨਾ ਦੋਸਤੋ ਬਹੁਤ ਘੱਟ ਦੇਖਣ ਨੂੰ ਮਿਲਦਾ। ਕਹਿਣ ਦਾ ਭਾਵ ਤੇ ਮਗਰ ਬੱਚਾ ਕੀ ਹੈ ਵੀਰੇ?
ਮਗਰ ਬਈ ਕੱਟੀ ਹੈ ਜੀ।
ਮਗਰ ਦੋਸਤੋ ਕੱਟੀ ਹੈ, ਪੈਂਤੀ ਤੋਂ ਚਾਲੀ ਦਿਨਾਂ ਦਾ ਸੂਆ ਮੰਨ ਸਕਦੇ ਹੋ। ਸੀਲ ਸ਼ਾਂਤ, ਠੰਡਾ ਸੁਭਾਅ ਹੈਗਾ ਝੋਟੀ ਦਾ, ਚੰਗਾ ਕੱਦ ਕਾਠ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਇਸ਼ਾਨ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਤੇ ਚਵਾਈ ਦੀ ਇੱਕ ਨੰਬਰ ਆ ਜੀ ਸਾਨੂੰ।
ਚਵਾਈ ਦੀ ਬਈ ਇੱਕ ਨੰਬਰ, ਪੋਲੀ ਧਾਰ ਪੂਰੀ।
ਦੋਸਤੋ, ਚਵਾਈ ਦੀ ਹੈਗੀ ਐਨ ਇੱਕ ਨੰਬਰ, ਪੋਲੀ ਧਾਰ ਹੈਗੀ ਕਹਿਣ ਦਾ ਭਾਵ, ਤੇ ਚੰਗਾ ਕੱਦ ਕਾਠ, ਸਟਰਕਚਰ ਵੀ ਚੰਗਾ ਝੋਟੀ ਦਾ, ਸੀਲ ਸ਼ਾਂਤ, ਠੰਡਾ ਸੁਭਾਅ ਹੈਗਾ, ਕੱਲੀ ਬੰਨੀ ਖੜੀ ਹੈ, ਕੋਈ ਅੱਚ ਵੀ ਨਹੀਂ ਜ਼ਿਆਦਾ ਕਰਦੀ। ਤੇ ਹਾਜ਼ਰ ਦੁੱਧ ਬਾਰਾਂ ਕਿਲੋ ਨਿਬੜੂਗਾ ਵੀਰੇ?
ਹਾਜ਼ਰ ਦੁੱਧ ਬਈ ਬਾਰਾਂ ਕਿਲੋ ਪੂਰਾ ਨਿਬੜੂਗਾ ਜੀ।
ਤੇ ਲੈਣ ਦੇਣ ਵਾਲਾ ਰੇਟ ਕੀ ਰੱਖਿਆ ਆਪਾਂ?
ਲੈਣ ਦਾ ਬਈ ਮੁੱਲ ਤਾਂ ਇੱਕ ਲੱਖ ਚਾਲੀ ਹਜ਼ਾਰ ਆ, ਪੈਂਤੀ ਦੀ ਛੱਡ ਦਿਆਂਗੇ।
ਦੋਸਤੋ, ਵੀਰ ਕਹਿੰਦਾ ਵੀ ਮੁੱਲ ਇੱਕ ਲੱਖ ਤੇ ਚਾਲੀ ਹਜ਼ਾਰ ਆ, ਪੈਂਤੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਝੋਟੀ ਦੇ ਦਿਆਂਗੇ। ਘਰੇ ਬੰਦੇ ਦਾ ਮਾਨ ਤਾਨ ਛੋਟ ਸੱਪਾ ਖੁੱਲਾ ਹੋਊਗਾ। ਤੇ ਇਸ਼ਾਨ, ਇੱਕ ਵਾਰੀ ਹੋਰ ਤੋਰ ਲਾ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਚੰਗਾ ਕੱਦ ਕਾਠ, ਗੋਲ ਸਿੰਗ, ਪਹਿਲਾ ਸੂਆ ਸੂਈ, ਤੀਹ ਤੋਂ ਪੈਂਤੀ ਦਿਨਾਂ ਦਾ ਸੂਆ ਗਾ ਵੀਰ ਕਹਿੰਦਾ ਵੀ। ਮੋੜ ਲਿਆ ਵੀਰੇ।
ਤੇ ਇਸਾਨ, ਜੇ ਬਾਈ ਕੋਈ ਆਨਲਾਈਨ ਮੰਗਾਉਣਾ ਤਾਂ ਬਾਰਾਂ ਕਿਲੋ ਦੁੱਧ ਦੀ ਆਪਣੀ ਗਾਰੰਟੀ ਹੋਊਗੀ?
ਗਾਰੰਟੀ ਜੀ, ਪੂਰੀ ਗਾਰੰਟੀ।
ਦੋਸਤੋ, ਵੀਰ ਕਹਿੰਦਾ ਵੀ ਜੇ ਕੋਈ ਬਾਰਾਂ ਕਿਲੋ ਦੁੱਧ ਮੰਨ ਲਓ, ਗਾਰੰਟੀ ਆਪਣੀ ਘਰ ਤੱਕ ਦੀ ਹੋਊ, ਚੋਣ ਚਵਾ ਦੀ ਇੱਕ ਨੰਬਰ ਹੋਊ, ਥਣ ਕੋਈ ਵੱਧ ਘੱਟ ਨਹੀਂ ਹੋਣਾ।
ਹਾਂ ਜੀ।
ਜੇ ਕਿਸੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਲਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਨੱਬੇ ਚਾਰ ਇੱਕ ਚਾਰ ਚੌਂਤੀ ਅੱਠ ਸੌ ਚੁਹੱਤਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।